ਹਾਂਜੀ, ਇਹ ਢਾਈ ਸੌ RECORD ਮੇਰੇ ਕੋਲ ਜੀ ਰਬੜ ਦਾ ਜੀ ਤੇ ਛੇ ਸੱਤ RECORD ਮੇਰੇ ਕੋਲ ਪੱਥਰ ਦੇ ਜੀ।
ਇਹ ਕਿਹੜੇ ਕਿਹੜੇ ਕਲਾਕਾਰਾਂ ਦੇ ਜਿਹੜੇ ਤਵੇ ਆ ਜੀ ਤੁਹਾਡੇ ਤੋਂ?
ਕੁਲਦੀਪ ਮਾਣਕ, ਮਮਜਸਤੀ, ਦਦਾਰ ਸੰਧੂ, ਸ਼ਿੰਦਰ ਸ਼ਿੰਦਾ। ਹਾਂਜੀ, ਵੇਖੋ ਜੀ, ਹੁਣ ਹੋਣ ਵਾਲੇ ਸਮੇਂ ਤੇ ਮੈਂ ਤਾਂ ਸੁਣਦਾ ਹੀ ਨਹੀਂ ਜੀ, ਮੈਂ ਸੁਣਦਾ ਹੀ ਪੁਰਾਣੇ ਜੀ। ਸਮੇਂ ਤੋਂ ਹੀ ਬਚਪਨ ਦੀਆਂ ਮੇਰੀਆਂ ਗੱਲਾਂ ਜੀ, ਬਚਪਨ ਤੋਂ ਸਮਾਨ ਖਰੀਦਿਆ ਆ, ਹਾਂਜੀ, ਉਦੋਂ ਦਾ ਸਾਂਭਿਆ ਆਪਾਂ ਜੀ। ਵੇਖੋ ਜੀ, ਪੁਰਾਣੇ ਜਿਹੜਾ ਨਵਾਂ ਸਮਾਂ ਮੈਨੂੰ ਤਾਂ ਕੋਈ ਠੀਕ ਨਹੀਂ ਗਾ, ਬਾਕੀ ਆ ਜਿਹੜੇ ਹੁਣ ਵਾਲੇ RECORD ਇਹਨਾਂ 'ਤੇ ਅਸਰ ਹੈਗਾ ਜੀ।
ਕਿੰਨਾ ਕੁ
ਹਾਂਜੀ, ਇਹ ਢਾਈ ਸੌ RECORD ਮੇਰੇ ਕੋਲ ਜੀ ਰਬੜ ਦਾ ਜੀ ਤੇ ਛੇ ਸੱਤ RECORD ਮੇਰੇ ਕੋਲ ਪੱਥਰ ਦੇ ਜੀ।
ਇਹ ਕਿਹੜੇ ਕਿਹੜੇ ਕਲਾਕਾਰਾਂ ਦੇ ਜਿਹੜੇ ਤਵੇ ਆ ਜੀ ਤੁਹਾਡੇ ਤੋਂ?
ਕੁਲਦੀਪ ਮਾਣਕ, ਮਮਜਸਤੀ, ਦਦਾਰ ਸੰਧੂ, ਸ਼ਿੰਦਰ ਸ਼ਿੰਦਾ ਤੇ ਹੋਰ ਕਲਾਕਾਰਾਂ ਦੇ ਵੀ ਆਪਣੇ ਕੋਲ ਹੈਗੇ ਜੀ ਇਹ।
ਇਹ ਚੱਲਦੇ ਆ ਜੀ ਸਾਰੇ?
ਹਾਂਜੀ ਹਾਂਜੀ, ਚੱਲਦੇ ਜੀ।
ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਫਰਕ ਆ?
ਹਾਂਜੀ, ਵੇਖੋ ਜੀ, ਹੁਣ ਹੋਣ ਵਾਲੇ ਸਮੇਂ ਤੇ ਮੈਂ ਤਾਂ ਸੁਣਦਾ ਹੀ ਨਹੀਂ ਜੀ, ਮੈਂ ਸੁਣਦਾ ਹੀ ਪੁਰਾਣੇ ਜੀ।
ਜਿੱਦਾਂ ਮੋਬਾਈਲ ਦੇਖਦੇ ਆ, ਟੀਵੀ ਦੇਖਦੇ ਆ, ਤੁਸੀਂ ਉਹ ਚੀਜ਼ ਨੂੰ ਯੂਜ਼ ਨਹੀਂ ਕਰਦੇ?
ਨਹੀਂ ਜੀ, ਨਹੀਂ ਨਹੀਂ, ਉਹਨੂੰ ਨਹੀਂ, ਮੈਂ ਤਾਂ ਬਸ ਇਹੋ ਹੀ ਕੰਮ ਕਰਨਾ ਬਸ ਜੀ। ਹਾਂਜੀ,
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ?
ਇਹ ਸਮੇਂ ਤੋਂ ਹੀ ਬਚਪਨ ਦੀਆਂ ਮੇਰੀਆਂ ਗੱਲਾਂ ਜੀ, ਬਚਪਨ ਤੋਂ ਸਮਾਨ ਖਰੀਦਿਆ ਆ, ਹਾਂਜੀ, ਉਦੋਂ ਦਾ ਸਾਂਭਿਆ ਆਪਾਂ ਜੀ।
ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਨੂੰ ਲੈ ਕੇ ਵਿਆਹਾਂ 'ਚ ਜਾਂਦੇ ਸੀ, ਕਿੰਨੇ ਕੁ ਪੈਸੇ ਮਿਲਦੇ ਸੀ ਤੁਹਾਨੂੰ?
ਉਹ ਚਾਲੀ ਕੁ ਰੁਪਈਏ ਮਿਲਦੇ ਸੀ ਜੀ ਇੱਕ ਦਿਨ ਦੇ।
ਕਿੰਨੇ ਦਿਨ ਚੱਲਦਾ ਰਹਿੰਦਾ ਸੀ ਵਿਆਹ ਜੀ?
ਤਿੰਨ ਦਿਨ ਜੀ।
ਚਾਲੀ ਪੰਜਾਹ ਰੁਪਏ ਨਾਲ ਗੁਜ਼ਾਰਾ ਹੋ ਜਾਂਦਾ ਸੀ ਤੁਹਾਡਾ ਜੀ?
ਵੇਖੋ ਜੀ, ਗੁਜ਼ਾਰਾ ਤਾਂ ਹੁਣ ਤੁਹਾਨੂੰ ਪਤਾ ਹੀ ਆ, ਹੁਣ ਵਾਲੀ ਗੱਲ ਕੁਛ ਹੋਰ ਆ, ਉਦੋਂ ਵਾਲੀ ਗੱਲ ਕੁਛ ਹੋਰ ਸੀ। ਉਦੋਂ ਉਦੋਂ ਸੌਦਾ ਵੀ ਉਸ ਹਿਸਾਬ ਨਾਲ ਆਉਂਦਾ ਸੀ, ਹੁਣ ਸੌਦਾ ਵੀ ਉਨਾ ਜ਼ਿਆਦਾ।
ਅੱਜ ਕੱਲ੍ਹ ਦੇ ਨੌਜਵਾਨ ਜਿੱਦਾਂ ਤਰ੍ਹਾਂ ਤਰ੍ਹਾਂ ਦੇ ਗਾਣੇ ਸੁਣਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਕੀ ਕਹਿਣਾ ਜੀ, ਉਹ ਨਾ ਤੁਹਾਨੂੰ ਹੁਣ ਪਤਾ ਹੀ ਆ ਜੀ ਕਿਸ ਤਰ੍ਹਾਂ ਦੇ ਸੁਣਦੇ ਤੇ ਕਿਹੋ ਜਿਹੇ ਸੁਣਦੇ। ਆਪਾਂ ਤਾਂ ਇਹੋ ਹੀ ਸੁਣਨਾ ਜੀ ਜਿਹੜਾ ਮੇਰੇ ਕੋਲ ਆਪਾਂ ਤਾਂ ਇਹੋ ਸੁਣਨਾ ਜੀ।
ਪੁਰਾਣੇ ਸਮੇਂ ਦੇ ਤੇ ਅੱਜ ਦੇ ਸਮੇਂ ਦੇ ਵਿੱਚ ਅ, ਕੀ ਫਰਕ ਸਮਝਦੇ ਹੋ? ਕਿੰਨਾ ਕੁ ਪਿ-
ਵੇਖੋ ਜੀ, ਪੁਰਾਣੇ ਜਿਹੜਾ ਨਵਾਂ ਸਮਾਂ ਮੈਨੂੰ ਤਾਂ ਕੋਈ ਠੀਕ ਨਹੀਂ ਗਾ, ਬਾਕੀ ਆ ਜਿਹੜੇ ਹੁਣ ਵਾਲੇ RECORD ਇਹਨਾਂ 'ਤੇ ਅਸਰ ਹੈਗਾ ਜੀ।
ਉਦੋਂ ਦੇ ਲੋਕਾਂ ਦੇ ਵਿੱਚ ਪਿਆਰ ਤੇ ਅੱਜ ਦੇ ਲੋਕਾਂ ਦੇ ਵਿੱਚ ਪਿਆਰ 'ਚ ਕੀ?
ਹਾਂਜੀ, ਉਦੋਂ ਬਹੁਤ ਪਿਆਰ ਸੀ ਜੀ, ਉਦੋਂ ਬਹੁਤ ਸੁਣਦੇ ਸੀ ਜੀ ਗਾਣੇ। ਹਾਂਜੀ, ਇਹ ਢਾਈ ਸੌ RECORD ਮੇਰੇ ਕੋਲ ਜੀ ਰਬੜ ਦਾ ਜੀ ਤੇ ਛੇ ਸੱਤ RECORD ਮੇਰੇ ਕੋਲ ਪੱਥਰ ਦੇ ਜੀ।
ਇਹ ਕਿਹੜੇ ਕਿਹੜੇ ਕਲਾਕਾਰਾਂ ਦੇ ਜਿਹੜੇ ਤਵੇ ਆ ਜੀ ਤੁਹਾਡੇ ਤੋਂ?
ਕੁਲਦੀਪ ਮਾਣਕ, ਮਮਜਸਤੀ, ਦਦਾਰ ਸੰਧੂ, ਸ਼ਿੰਦਰ ਸ਼ਿੰਦਾ ਤੇ ਹੋਰ ਕਲਾਕਾਰਾਂ ਦੇ ਵੀ ਆਪਣੇ ਕੋਲ ਹੈਗੇ ਜੀ ਇਹ।
ਇਹ ਚੱਲਦੇ ਆ ਜੀ ਸਾਰੇ?
ਹਾਂਜੀ ਹਾਂਜੀ, ਚੱਲਦੇ ਜੀ।
ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਫਰਕ ਆ?
ਹਾਂਜੀ, ਵੇਖੋ ਜੀ, ਹੁਣ ਹੋਣ ਵਾਲੇ ਸਮੇਂ ਤੇ ਮੈਂ ਤਾਂ ਸੁਣਦਾ ਹੀ ਨਹੀਂ ਜੀ, ਮੈਂ ਸੁਣਦਾ ਹੀ ਪੁਰਾਣੇ ਜੀ।
ਜਿੱਦਾਂ ਮੋਬਾਈਲ ਦੇਖਦੇ ਆ, ਟੀਵੀ ਦੇਖਦੇ ਆ, ਤੁਸੀਂ ਉਹ ਚੀਜ਼ ਨੂੰ ਯੂਜ਼ ਨਹੀਂ ਕਰਦੇ?
ਨਹੀਂ ਜੀ, ਨਹੀਂ ਨਹੀਂ, ਉਹਨੂੰ ਨਹੀਂ, ਮੈਂ ਤਾਂ ਬਸ ਇਹੋ ਹੀ ਕੰਮ ਕਰਨਾ ਬਸ ਜੀ। ਹਾਂਜੀ,
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ?
ਇਹ ਸਮੇਂ ਤੋਂ ਹੀ ਬਚਪਨ ਦੀਆਂ ਮੇਰੀਆਂ ਗੱਲਾਂ ਜੀ, ਬਚਪਨ ਤੋਂ ਸਮਾਨ ਖਰੀਦਿਆ ਆ, ਹਾਂਜੀ, ਉਦੋਂ ਦਾ ਸਾਂਭਿਆ ਆਪਾਂ ਜੀ।
ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਨੂੰ ਲੈ ਕੇ ਵਿਆਹਾਂ 'ਚ ਜਾਂਦੇ ਸੀ, ਕਿੰਨੇ ਕੁ ਪੈਸੇ ਮਿਲਦੇ ਸੀ ਤੁਹਾਨੂੰ?
ਉਹ ਚਾਲੀ ਕੁ ਰੁਪਈਏ ਮਿਲਦੇ ਸੀ ਜੀ ਇੱਕ ਦਿਨ ਦੇ।
ਕਿੰਨੇ ਦਿਨ ਚੱਲਦਾ ਰਹਿੰਦਾ ਸੀ ਵਿਆਹ ਜੀ?
ਤਿੰਨ ਦਿਨ ਜੀ।
ਚਾਲੀ ਪੰਜਾਹ ਰੁਪਏ ਨਾਲ ਗੁਜ਼ਾਰਾ ਹੋ ਜਾਂਦਾ ਸੀ ਤੁਹਾਡਾ ਜੀ?
ਵੇਖੋ ਜੀ, ਗੁਜ਼ਾਰਾ ਤਾਂ ਹੁਣ ਤੁਹਾਨੂੰ ਪਤਾ ਹੀ ਆ, ਹੁਣ ਵਾਲੀ ਗੱਲ ਕੁਛ ਹੋਰ ਆ, ਉਦੋਂ ਵਾਲੀ ਗੱਲ ਕੁਛ ਹੋਰ ਸੀ। ਉਦੋਂ ਉਦੋਂ ਸੌਦਾ ਵੀ ਉਸ ਹਿਸਾਬ ਨਾਲ ਆਉਂਦਾ ਸੀ, ਹੁਣ ਸੌਦਾ ਵੀ ਉਨਾ ਜ਼ਿਆਦਾ।
ਅੱਜ ਕੱਲ੍ਹ ਦੇ ਨੌਜਵਾਨ ਜਿੱਦਾਂ ਤਰ੍ਹਾਂ ਤਰ੍ਹਾਂ ਦੇ ਗਾਣੇ ਸੁਣਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਕੀ ਕਹਿਣਾ ਜੀ, ਉਹ ਨਾ ਤੁਹਾਨੂੰ ਹੁਣ ਪਤਾ ਹੀ ਆ ਜੀ ਕਿਸ ਤਰ੍ਹਾਂ ਦੇ ਸੁਣਦੇ ਤੇ ਕਿਹੋ ਜਿਹੇ ਸੁਣਦੇ। ਆਪਾਂ ਤਾਂ ਇਹੋ ਹੀ ਸੁਣਨਾ ਜੀ ਜਿਹੜਾ ਮੇਰੇ ਕੋਲੇ, ਆਪਾਂ ਤਾਂ ਇਹੋ ਸੁਣਨਾ ਜੀ।
ਪੁਰਾਣੇ ਸਮੇਂ ਦੇ ਤੇ ਅੱਜ ਦੇ ਸਮੇਂ ਦੇ ਵਿੱਚ ਅ, ਕੀ ਫਰਕ ਸਮਝਦੇ ਹੋ? ਕਿੰਨਾ ਕੁ ਪਿ-
ਵੇਖੋ ਜੀ, ਪੁਰਾਣੇ ਜਿਹੜਾ ਨਵਾਂ ਸਮਾਂ ਮੈਨੂੰ ਤਾਂ ਕੋਈ ਠੀਕ ਨਹੀਂ ਗਾ, ਬਾਕੀ ਆ ਜਿਹੜੇ ਹੁਣ ਵਾਲੇ RECORD ਇਹਨਾਂ 'ਤੇ ਅਸਰ ਹੈਗਾ ਜੀ।
ਉਦੋਂ ਦੇ ਲੋਕਾਂ ਦੇ ਵਿੱਚ ਪਿਆਰ ਤੇ ਅੱਜ ਦੇ ਲੋਕਾਂ ਦੇ ਵਿੱਚ ਪਿਆਰ 'ਚ ਕੀ?
ਹਾਂਜੀ, ਉਦੋਂ ਬਹੁਤ ਪਿਆਰ ਸੀ ਜੀ, ਉਦੋਂ ਬਹੁਤ ਸੁਣਦੇ ਸੀ ਜੀ ਗਾਣੇ।